ਭਾਊ, ਗੱਲ ਸੱਚੀ ਆ। ਤੁਸੀਂ ਦੱਸ ਦਿਓ, ਸਿੱਖ ਕੌਮ ਕਿੰਨੀ ਕੁ ਹੁਣ ਅੱਗੇ ਵਧੀ ਆ? ਵਧੇ ਕਿਦਾਂ? ਇੱਥੇ ਜਿਹੜਾ ਗੁਰੂ ਦੀ ਗੱਲ ਕਰਦਾ ਵਾ, ਗੁਰੂ ਦੀ ਬਾਣੀ ਦੀ ਗੱਲ ਕਰਦਾ ਵਾ, ਉਹਨੂੰ ਐਨਐਸਏ ਲਾ ਕੇ ਉਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸੁੱਟਿਆ ਜਾਂਦਾ ਵਾ, ਤੇ ਜਿਹੜੇ ਹਾਰ ਜਾਂਦੇ ਆ, ਜਿਹੜੇ ਵੋਟਾਂ ਵਿੱਚੋਂ ਜਿੱਤਦੇ ਨਹੀਂ, ਉਹ ਕੈਬਨਿਟ ਮੰਤਰੀ ਬਣ ਜਾਂਦੀ। ਇਹ ਧੱਕਾ ਨਹੀਂ ਆ ਤੇ ਹੈਗਾ ਕੀ ਆ? ਹੁਣ ਅਸੀਂ ਗੁਰੂ ਦੇ ਬਾਣੇ ਦੀ ਗੱਲ ਕਰਾਂਗੇ, ਗੁਰੂ ਦੇ ਨਿਤਨੇਮ ਦੀ ਗੱਲ ਕਰਾਂਗੇ, ਗੁਰੂ ਦੇ ਪਹਿਰਾਵੇ ਦੀ ਗੱਲ ਕਰਾਂਗੇ, ਗੁਰੂ ਦੇ ਸਿਧਾਂਤ ਦੀ ਗੱਲ ਕਵਾਂਗੇ, ਫਿਰ ਸਾਡੇ ਉੱਤੇ ਟੈਗ ਲੱਗਦੇ ਆ, ਇਹ ਅੱਤਵਾਦੀ ਆ, ਇਹ ਵੱਖਵਾਦੀ ਆ, ਇਹ ਫਲਾਣੇ ਆ, ਢਮਕਾਣੇ ਆ। ਸਿੱਖ ਕੌਮ ਦਾ ਪ੍ਰਚਾਰ ਕਿੰਨਾ ਕੁ ਹੋ ਰਿਹਾ, ਤੁਸੀਂ ਦੱਸ ਦਿਓ। ਆਰਐਸਐਸ ਨੇ ਪਤਾ ਨਹੀਂ ਕਿੰਨੇ ਕੁ ਬੰਦੇ ਜਿਹੜੇ ਸਿੱਖਾਂ ਦਾ ਇਤਿਹਾਸ ਗਲਤ ਕਰਨ ਉੱਤੇ ਉਹਨਾਂ ਨੂੰ ਦਿਨ ਰਾਤ ਕਿਹਾ ਵੀ ਤੁਸੀਂ ਲਿਖੀ ਚੱਲੋ, ਐ ਮਲੀਆ ਮੇਟ ਕਰ ਦਿਓ, ਆਉਣ ਵਾਲੇ ਸਮੇਂ ਦੇ ਵਿੱਚ ਸਿੱਖਾਂ ਦੇ ਬੱਚੇ ਜਿਹੜੇ ਆ ਉਹ ਸਿੱਖੀ ਸਿਧਾਂਤ ਉੱਤੇ ਚੱਲਣ ਹੀ ਨਾ। ਹੁਣ ਤੁਸੀਂ ਆਪ ਦੱਸ ਦਿਓ, ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਜੀ ਕੋਈ ਪਾਠੀ ਬਣਨ ਵਾਸਤੇ ਤਿਆਰ ਆ? ਕੋਈ ਕਵੀਸ਼ਰ ਬਣਨ ਵਾਸਤੇ ਤਿਆਰ ਆ? ਕੋਈ ਢਾਡੀ ਬਣਨ ਵਾਸਤੇ ਤਿਆਰ ਆ? ਅਸੀਂ ਸਾਂਭਿਆ ਹੀ ਕੁਝ ਨਹੀਂ।